ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਮੈਸੇਜ ਦੇਣਾ ਚਾਹੁੰਨਾ ਜਿਹੜੇ ਅਫਸਰਾਂ ਲੋਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ ਵੱਡ ਪੈਣ ਲੱਗਾ ਟਾਈਮ ਨਹੀਂ ਲੱਗਣਾ ਬਾਬੇ ਫੁੱਡੇ ਨੇ ਜੇ ਮੇਰੀ ਸੋਲੀ ਜਿਹੜੇ ਨੇ ਅੱਜ ਜਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ 'ਚ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ ਇਹ ਸੋਚ ਲਿਓ ਹਾਥੋ ਤੇ ਪਾਇ ਸਚਾਈ ਤੇ ਰਹੋ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਆਉਂਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗਲਬੜ ਇਹਨਾਂ ਦੇ ਅੱਖਾਂ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ ਤੇ ਆਪਣਾ ਹਿਸਾਬ ਲਾ ਲਿਓ ਇਹ ਹਰਦੇਵ ਸਿੰਘ ਨਾ ਮੈਂ ਬੋਰਡ 'ਚ ਐਸੇ ਫਿੱਟ ਕਰੂੰਗਾ ਨਾ ਜਗਾਰ ਦੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਇਹ ਤੁਹਾਨੂੰ ਮੈਂ ਦੱਸਦਾ ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੋਬੀ ਤੋਂ ਵੀ ਜਿਹੜੇ ਤੁਸੀਂ ਆਪ ਆਪਣਾ ਲੱਗੇ ਹੋ ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ ਚ ਚੱਲਦੀਆਂ ਇਹ ਦੇਖਦੇ ਹੋ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਹੇ ਨਹੀਂ ਖੜਨਾ ਨਹੀਂ ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ ਇਹ ਤੁਹਾਡੇ ਨਹੀਂ ਬਣੇ ਤੁਸੀਂ ਅਫਸਰ ਅਫਸਰ ਰਹਿਣਾ ਤੇ ਤੁਹਾਨੂੰ ਇੱਕੋ ਬੇਨਤੀ ਕਰਦਾ ਪੰਜਾਬ ਦੇ ਉਹ ਪੰਜਾਬ ਨਾਲ ਖੜ ਜਿਓ ਜੇ ਜਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ ਤੇ ਜਿਹੜਾ ਭਾਜੀ ਪਾਊਗਾ ਟਿੱਕੀਆਂ ਨਹੀਂ 51 ਵੜੂਗਾ ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ